ਦੋਸਤੋ ਨਮਸਕਾਰ, ROSHNI PUNJAB DI channel ਦੇ ਵਿੱਚ ਤੁਹਾਡਾ ਸਵਾਗਤ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਬਠਿੰਡਾ ਦੀਆਂ ਦਾਣਾ ਮੰਡੀ ਦੀਆਂ ਤਸਵੀਰਾਂ। ਬਠਿੰਡਾ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਰੇਹੜੀ ਯੂਨੀਅਨ ਨੇ ਲੋਕਾਂ ਨੂੰ ਗਰਮੀ ਤੋਂ ਬਚਣ ਦੇ ਮਾਰੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ। ਉਹ ਦੇਖਦੇ ਹਾਂ ਕੈਮਰਾਮੈਨ ਰਣਧੀਰ ਸਿੰਘ ਦੇ ਨਾਲ ਰਿਪੋਰਟ ਅਸ਼ੋਕ ਬੰਸਲ ਦੀ।
ਸੋ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਦੇਖੋ ਜੀ ਆਪਣੇ ਰਿਸ਼- ਆ ਚਾਲਕ ਹੈਗੇ ਨੇ ਇਹ ਰੇਹੜਾ ਯੂਨੀਅਨ ਦੇ, ਤੇ ਗਰਮੀ ਦੇ ਵਿੱਚ ਲੋਕ ਬਾਹਲੇ ਮਤਲਬ ਕਿ ਪਰੇਸ਼ਾਨ ਹੋਏ ਪਏ ਸੀਗੇ। ਨਾ ਕਿਤੇ ਪਾਣੀ ਹੈ ਪੀਣ ਨੂੰ, ਕੋਈ ਵਿਵਸਥਾ ਹੀ ਹੈ ਨਹੀਂ। ਕਿਸੇ ਰਾਹ 'ਚ ਤੁਰੇ ਜਾਓ, ਜਿੱਥੇ ਮਰਜ਼ੀ, ਤੁਹਾਨੂੰ ਪਾਣੀ ਬੂੰਦ ਨਹੀਂ ਮਿਲਣੀ। ਇਹਨੇ ਭਰਾਵਾਂ ਨੇ ਆਪਦੀ ਹੱਥ ਹੱਥ ਜੋ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਹਿੱਸਾ ਕੱਢ ਕੇ ਪਾਣੀ ਦਾ ਇਹਨਾਂ ਨੇ ਮਤਲਬ ਕਿ ਕੀਤਾ ਉਪਰਾਲਾ ਚਲਾਇਆ। ਮੈਂ ਕਹਿੰਦਾ ਸਭ ਭਰਾਵਾਂ ਨੂੰ ਚਲਾਉਣਾ ਚਾਹੀਦਾ, ਕਿਉਂਕਿ ਹੁਣ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ, ਪੇੜ ਪੌਦੇ ਰਹੇ ਨਹੀਂ, ਵਾਤਾਵਰਨ ਰਿਹਾ ਨਹੀਂ, ਹੈ ਨਾ ਜੀ, ਤੇ ਗਰਮੀ ਦਾ ਤਾਪਮਾਨ ਦਿਨੋਂ ਦਿਨ ਵਧੀ ਜਾ ਰਿਹਾ। ਸੋ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣਾ ਕਿਤੇ ਪਾਣੀ ਭਰ ਕੇ ਰੱਖੋ ਜਾਂ ਪਾਣੀ ਮਤਲਬ ਕਿ ਚਲਾਓ ਆਪਦਾ ਵਧੀਆ, ਜੋ ਗਰਮੀ ਤੋਂ ਬਚਿਆ ਜਾ ਸਕੇ। ਤੇ ਵੱਧ ਤੋਂ ਵੱਧ ਜਿੰਨੇ ਹੋ ਸਕੇ ਪੇੜ ਪੌਦੇ ਲਾਓ, ਕਿਉਂਕਿ ਗ੍ਰੀਨਨੈਸ ਚਾਹੀਦੀ ਆਪਾਂ ਨੂੰ ਜੀ, ਕਿਉਂਕਿ ਪੇੜ ਪੌਦੇ ਰਹੇ ਹੀ ਨਹੀਂ, ਤਈਓ ਟੈਂਪਰੇਚਰ ਦਿਨੋਂ ਦਿਨ ਵੱਧਦਾ ਜਾ ਰਿਹਾ। ਜੇ ਪੇੜ ਪੌਦੇ ਹੁੰਦੇ ਤੇ ਸੈਂਤੀ ਤੋਂ ਅਠੱਤੀ ਤਾਪਮਾਨ ਨਹੀਂ ਹੁੰਦਾ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ। ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰਾ ਨੋਟ ਕੀਤਾ ਹੈ, ਸੈਂਤੀ ਤੋਂ ਉੱਤੇ ਕਦੇ ਟੈਂਪਰੇਚਰ ਹੀ ਨਹੀਂ ਵਧਿਆ, ਤੇ ਅੱਜ ਤੁਸੀਂ ਟੈਂਪਰੇਚਰ ਦੇਖ ਲਓ, ਛਿਆਲੀ ਸੰਤਾਲੀ ਡਿਗਰੀ ਜਾ ਰਿਹਾ। ਕਾਰਨ ਕੀ ਹੈ? ਪੇੜ ਪੌਦੇ ਆਪਾਂ ਵੱਢਤੇ ਆ, ਰੋਡ ਚੌੜੇ ਕਰਤੇ ਆ, ਨਾ ਕਿਤੇ ਕੋਈ ਪਾਣੀ ਪ- ਪੰਛੀਆਂ ਵਾਸਤੇ, ਪਸ਼ੂਆਂ ਵਾਸਤੇ ਕੁਛ ਹੈ ਨਹੀਂ, ਵਿਚਾਰੇ ਪਿਆਸੇ ਮਰਦੇ ਫਿਰਦੇ ਆ। ਤੇ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਵੀ ਪਾਣੀ ਦਾ ਉਹ ਰੱਖੋ। ਤੇ ਜਿਵੇਂ ਇਹਨਾਂ ਨੇ ਉਪਰਾਲਾ ਕੀਤਾ, ਪਾਣੀ ਚਲਾਇਆ, ਗਰਮੀ ਤੋਂ ਬਚਣ ਲਈ ਲੋਕਾਂ ਨੂੰ ਰਾਹਤ ਪਹੁੰਚਾਈ ਹੈ, ਤਾਂ ਮੈਂ ਕਹਿੰਦਾ ਇਦਾਂ ਹੀ ਆਪਣੇ ਹੋਰ ਵੀਰ ਵੀ ਆਪਣੀ ਮਤਲਬ ਕਿ ਇੱਕ ਚਲਾਣ ਜੀ। ਤੋ
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਸ਼ਮੀਰ ਸਿੰਘ ਹੈ ਜੀ।
ਅੱਛਾ, ਪਾਣੀ ਦੀ ਛਬੀਲ ਲਗਾਈ ਗਈ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹਦਾ ਲੋਕ ਭਲਾਈ ਆਤੇ ਲਾਈ ਆ ਜੀ, ਵੀ ਸੇਵਾ ਤੇ ਗਰਮੀ ਹੈਗੀ ਹੈ ਜੀ, ਵੀ ਗਰਮੀ ਦਾ ਸੋਮਾ ਪੇਸ਼ ਕੀਤਾ ਜੀ। ਅ- ਅ- ਅਸੀਂ ਰੇਹੜੀਆਂ ਵਾਲੇ ਹੈਗੇ ਜੀ।
ਕਿਹੜੀ ਯੂਨੀਅਨ ਯੂਨੀਅਨ ਹੈ ਕੋਈ?
ਕਿਹੜੀ ਯੂਨੀਅਨ ਵੱਲੋਂ ਲਾਈ ਗਈ ਹੈ ਇਹ?
ਹਾਂਜੀ ਹਾਂਜੀ ਹਾਂਜੀ।
ਨਹੀਂ, ਕਿਹੜੀ ਯੂਨੀਅਨ ਕੰਨੀਓ ਲਾਈ ਗਈ ਹੈਗੀ ਇਹ?
ਡਾਕਟਰ ਬਾਬਾ ਸਾਹਿਬ ਅੰਬੇਦਕਰ ਰੇਹੜੀ ਯੂਨੀਅਨ ਵੱਲੋਂ ਜੀ।
ਤੇ ਅਹ, ਪਿਛਲੇ ਦਿਨੀ ਅਰਜਨ ਦੇਵ ਦਾ ਸ਼ਹੀਦੀ ਦਿਵਸ ਸੀਗਾ, ਤੁਸੀਂ ਉਸ ਦਿਨ ਨਹੀਂ ਲਗਾਈ ਜੀ ਕਿ ਮਤਲਬ ਕ- ਕੋਈ ਚੱਕਰ ਵਾਲੀ ਗੱਲ ਨਹੀਂ ਜੀ?
ਨਹੀਂ ਨਹੀਂ ਜੀ, ਕੋਈ ਉਹ ਨਹੀਂ ਗਾ ਜੀ, ਇਹੋ ਜਿਹਾ ਕੋਈ ਚੱਕਰ ਨਹੀਂ, ਸਾਰੇ ਇੱਕੋ ਜਿਹੇ ਜੀ ਸਾਨੂੰ।
ਨਹੀਂ ਨਹੀਂ, ਸਾਨੂੰ ਉਹ ਜਿਹਾ ਕੋਈ ਚੱਕਰ ਨਹੀਂ ਗਾ ਜੀ, ਸਾਡੇ ਲਈ ਤਾਂ ਸਾਰੇ ਇੱਕੋ ਜਿਹੇ ਆ ਜੀ।
ਅੱਛਾ, ਗਰਮੀ ਕਰਕੇ ਛਬੀਲ ਲਗਾਈ ਹੈ।
ਗਰਮੀ ਕਰਕੇ ਲਾਤੀ ਜੀ, ਆਪਾਂ ਨੂੰ ਤਾਂ ਸਾਰੇ ਇੱਕੋ ਜਿਹੇ ਹੋ ਗਏ, ਆਪਾਂ ਕੋਈ ਉਹ ਨਹੀਂ ਕਰਨੀ।
ਹਾਂਜੀ ਹਾਂਜੀ ਹਾਂਜੀ, ਗਰਮੀ ਜ਼ਿਆਦਾ ਸੀਗੀ ਜੀ।
ਠੀਕ ਹੈ।